ਉਹ ਬਣੂਗੀ ਜੀ ਬਹੁਤ ਹੀ ਟੇਸਟੀ।
ਹਾਂ। ਚੱਲ ਚੱਲ।
ਹਾਂਜੀ, ਅੰਬ ਆ ਜਿਹੜੇ ਕਿ ਅੱਗ ਤੇ ਜਿਹੜੇ ਭੁੱਜ ਰਹੇ ਨੇ ਤੇ ਉਨੀ ਆਪਾਂ ਮਿਰਚਾਂ ਲੈ ਕੇ ਆਉਂਦੇ ਆ, ਹਰੀਆਂ ਮਿਰਚਾਂ ਚਾਹੀਦੀਆਂ। ਹਾਂਜੀ, ਆਹ ਆਪਣਾ ਜੀ ਫਰੈਸ਼ ਕੜੀ ਪੱਤਾ, ਇਹ ਆਪਣੇ ਵਾਧੂ ਵੱਡਾ ਬੂਟਾ ਲੱਗਿਆ ਹੋਇਆ। ਮਿਰਚਾਂ ਵੀ ਜਿਹੜੀਆਂ ਆਪਾਂ ਨੂੰ ਦੋ ਤਿੰਨ ਲੱਭ ਗਈਆਂ। ਲਓ ਜੀ, ਆਪਣੇ ਜਿਹੜੇ ਅੰਬ ਵੀ ਆ ਜਿਹੜੇ ਭੁੱਜ ਚੁੱਕੇ ਨੇ ਅੱਗ ਤੇ। ਇਹ ਜ਼ਿਆਦਾ ਤੁਸੀਂ ਅੱਗ ਦੀ, ਕੋਲਿਆਂ ਦੀ ਅੱਗ ਤੇ ਜਿਹੜਾ ਕਿ ਇਹਨਾਂ ਨੂੰ ਭੁੰਨੋਗੇ ਤਾਂ ਜ਼ਿਆਦਾ ਵਧੀਆ, ਕਿਉਂਕਿ ਗੈਸ ਤੇ ਓਨਾ ਜ਼ਿਆਦਾ ਆਪਣੀ ਹੈਲਥ ਵਾਸਤੇ ਚੰਗੇ ਵੀ ਨਹੀਂ ਹੁੰਦੇਗੇ। ਤੇ ਆਪਾਂ ਜਿਹੜੀਆਂ ਦੋ ਲੈ ਕੇ ਆਏ ਸੀ ਹਰੀਆਂ ਮਿਰਚਾਂ, ਤੇ ਇਹਨਾਂ ਨੂੰ ਵੀ ਜਿਹੜਾ ਕਿ ਆਪਾਂ ਹਲਕਾ ਜਿਹਾ ਸੇਕ ਲਵਾ ਲੈਂਦੇ ਆ। ਸੁੱਕੀਆਂ ਲਾਲ ਮਿਰਚਾਂ ਵੀ ਆਪਾਂ ਥੋੜ੍ਹੀਆਂ ਜਿਹੀਆਂ ਭੁੰਨ ਲੈਂਦੇ ਆ, ਕਿਉਂਕਿ ਅੰਬ ਜਿਹੜੇ ਕਿ ਥੋੜ੍ਹਾ ਜ਼ਿਆਦਾ ਟਾਈਮ ਲੈਂਦੇ ਆ। ਜਿੰਨਾ ਟਾਈਮ ਮਿਰਚਾਂ ਬਣਦੀਆਂ ਨੇ, ਉਨਾ ਚਿਰ ਆਪਾਂ ਕੀ ਕਰਦੇ ਆ, ਇਹਨਾਂ ਅੰਬਾਂ ਨੂੰ ਬਾਊਲ ਦੇ ਵਿੱਚ ਪਾ ਲੈਂਦੇ ਆ। ਇੱਕ ਵਾਰੀ ਇਹਨਾਂ ਨੂੰ ਧੋ ਲੈਂਦੇ ਆ ਤਾਂ ਜੋ ਠੰਡੇ ਵੀ ਹੋ ਜਾਣਗੇ ਤੇ ਫਿਰ ਛਿੱਲੇ ਵੀ ਸੌਖੇ ਜਾਣ।
ਲਓ ਵੀ, ਸਾਰਾ ਸਮਾਨ ਗਿਆ ਭੁੱਜ, ਪਾਣੀ 'ਚ ਡੁਬੋ ਲਓ ਐਵੇਂ ਚਮਚੇ ਨਾਲ।
ਛਿੱਲੇ ਸੌਖੇ ਜਾਣਗੇ ਫਿਰ। ਲਓ ਜੀ, ਅੰਬੀਆਂ ਦਾ ਜਿਹੜਾ ਕਿ ਆਪਾਂ ਛਿਲਕਾ ਜਿਹੜਾ ਉੱਤੋਂ ਲਾਹ ਲੈਣਾ ਤੇ ਅੰਬੀਆਂ ਆਪਣੀਆਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਕੱਚੀਆਂ ਸੀਗੀਆਂ, ਇਸ ਕਰਕੇ ਇਸ ਤਰ੍ਹਾਂ ਦਾ ਇਹਦਾ ਛਿਲਕਾ ਜਿਹੜਾ ਤਿਆਰ ਹੋਇਆ, ਨਹੀਂ ਤਾਂ ਜਿਹੜਾ ਥੋੜ੍ਹੀਆਂ ਅੰਬੀਆਂ ਪੱਕੀਆਂ ਹੁੰਦੀਆਂ ਤੇ ਉਹ ਪੂਰੀਆਂ ਸੌਫਟ ਹੋ ਜਾਂਦੀਆਂ।
ਲਓ ਜੀ।
ਲਓ ਜੀ, ਹੁਣ ਆਪਾਂ ਇਹਦੇ ਬਰੀਕ ਬਰੀਕ ਪੀਸ ਕੱਟ ਲੈਂਦੇ ਆ ਤੇ ਤੁਸੀਂ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਕੇ ਵੀ ਇਹਨੂੰ ਗ੍ਰਾਈਂਡ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਨੂੰ ਇੱਥੇ ਮੈਸ਼ ਕਰ ਲੈਂਦੇ ਆ। ਲਓ ਜੀ, ਹੁਣ ਤਾਂ ਆਪਾਂ ਨੂੰ ਜਿਹੜਾ ਕਿ ਅੱਗ ਘੱਟ ਹੀ ਚਾਹੀਦੀ ਆ ਤੇ ਹੁਣ ਆਪਾਂ ਕੋਈ ਵੀ ਭਾਂਡਾ ਲੈ ਲੈਣਾ ਤੇ ਉਹਦੇ 'ਚ ਆਪਾਂ ਥੋੜ੍ਹਾ ਜਿਹਾ ਪਾ ਦੇਣਾ ਜੀ ਘਿਓ ਪਾ ਲਓ, ਤੇਲ ਪਾ ਲਓ, ਕੁਕਿੰਗ ਆਇਲ, ਕੁਛ ਮਰਜ਼ੀ ਪਾ ਲਓ।
ਤੇਲ।
ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾ ਲਾਂਗੇ ਜੀ ਰਾਈ ਤੇ ਨਾਲ ਹੀ ਆਪਾਂ ਜਿਹੜਾ ਕੜੀ ਪੱਤਾ ਤੋੜ ਕੇ ਲਿਆਏ ਸੀਗੇ, ਉਹ ਪਾ ਦੇਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗੁੜ।
ਠੀਕ ਆ।
ਹਾਂਜੀ, ਗੁੜ ਤੁਸੀਂ ਆਪਦੇ ਜਿੰਨੇ ਕਿ ਆਪਾਂ ਜਾਣੀ ਕਿ ਮੈਂਗੋ ਲਏ ਸੀਗੇ, ਆਪਾਂ ਛੋਟੀਆਂ ਤਿੰਨ ਅੰਬੀਆਂ ਲਈਆਂ ਸੀਗੀਆਂ, ਉਸ ਅਕੋਰਡਿੰਗ ਹੀ ਆਪਾਂ ਪਾ ਲੈਣਾ। ਜਿੰਨਾ ਕੁ ਤੁਸੀਂ ਮਿੱਠਾ ਜਿਹੜਾ ਕਿ ਪਸੰਦ ਕਰਦੇ ਹੋ, ਇੰਨਾ ਕੁ ਮਿੱਠਾ ਆਪਾਂ ਨੂੰ ਵਾਧੂ ਆ। ਲਓ ਜੀ, ਗੁੜ ਆਪਣਾ ਥੋੜ੍ਹਾ ਜਿਹਾ ਹੋ ਗਿਆ ਗਰਮ ਤੇ ਹੁਣ ਆਪਾਂ ਜਿਹੜਾ ਕਿ ਨਾਲ ਹੀ ਆਪਾਂ ਇਹ ਪੇਸਟ ਪਾ ਦਿੰਨੇ ਅੰਬੀਆਂ ਵਾਲਾ।
ਬਾਹਲੀ ਵਧੀਆ ਖੁਸ਼ਬੂ ਜੀ ਆ ਰਹੀ ਹੈ ਪਵਨ।
ਤੇ ਚੀਜ਼ ਵੀ ਬਹੁਤ ਵਧੀਆ ਬਣਨ ਲੱਗੀ ਆ, ਟੇਸਟ ਵੀ ਬਹੁਤ ਲੱਗੂਗੀ। ਤੇ ਹੁਣ ਆਪਾਂ ਨਾਲ ਹੀ ਇਹਦੇ ਪਾ ਦਿੰਨੇ ਆ ਜੀ ਮਸਾਲੇ ਥੋੜੇ ਮੋਟੇ ਜਿਹੜੇ ਵੀ ਆਪਾਂ ਪਾਉਣੇ ਆ।
ਬਿਲਕੁਲ। ਠੀਕ ਆ।
ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਥੋੜੀਆਂ ਜਿਹੀਆਂ ਲਾਲ ਮਿਰਚਾਂ, ਕਿਉਂਕਿ ਆਪਾਂ ਹਰੀ ਮਿਰਚ ਵੀ ਪਾਈ ਹੋਈ ਆ, ਸੁੱਕੀ ਮਿਰਚ ਵੀ ਪਾਈ ਆ, ਲਾਲ ਮਿਰਚ ਆਪਾਂ ਜ਼ਿਆਦਾ ਨਹੀਂ ਪਾਵਾਂਗੇ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗਰਮ ਮਸਾਲਾ, ਤੇ ਟੇਸਟ ਅਨੁਸਾਰ ਆਪਾਂ ਇਹਦੇ ਵਿੱਚ ਪਾ ਦਿੰਨੇ ਆ।
ਠੀਕ ਆ। ਠੀਕ ਆ। ਠੀਕ ਆ।
ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਮਿਕਸ।
ਹਾਂ ਹੁੰਦੀ ਦੋਸਤੋ ਕਲਚਰ ਪੰਜਾਬੀ, ਜਿਹੜੇ ਪਹਿਲਾਂ ਮੇਰੇ ਦਾਦੀ ਕਹਿੰਦੇ ਸੀ ਅਸੀਂ ਖੇਤ ਐਵੇਂ ਹੀ ਖਾਂਦੇ ਰਹੇ ਹਾਂ, ਅੰਬ ਤੋਂ ਅੰਬੀਆਂ ਤੋੜ ਕੇ ਨਾਲ ਦੀ ਨਾਲ ਬਣਾ ਕੇ ਤੇ ਉਹਦੀ
ਹਾਂਜੀ ਹਾਂਜੀ, ਆ ਦੇਖੋ ਤੁਸੀਂ।
ਇਹ ਜਿਹੜੀ ਇੱਕ ਵਾਰੀ ਚਟਨੀ ਬਣ ਗਈ ਦੋਸਤੋ ਨੇ ਤੁਸੀਂ ਸਟੋਰ ਵੀ ਕਰ ਸਕਦੇ।
ਹਾਂਜੀ, ਇਹਨੂੰ ਆਪਾਂ ਪੂਰਾ ਹਫਤਾ ਭਰ ਜਿਹੜਾ ਕਿ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਇਹ ਆਪਣੀ ਖੱਟੀ ਮਿੱਠੀ ਕੱਚੀਆਂ ਅੰਬੀਆਂ ਤੋਂ ਜਿਹੜੀ ਕਿ ਚਟਨੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਤੁਸੀਂ ਆਪਦੇ ਸਵਾਦ ਦੇ ਅਨੁਸਾਰ ਜਿਹੜਾ ਕਿ ਨਮਕ ਵਗੈਰਾ ਜਾਂ ਮਸਾਲੇ ਜਿਹੜਾ ਕਿ ਜੇ ਤੁਸੀਂ ਜ਼ਿਆਦਾ ਤਿੱਖਾ ਪਸੰਦ ਕਰਦੇ ਹੋ।
ਪਾ ਸਕਦੇ।
ਲਓ ਬਈ ਦੋਸਤੋ, ਆਪਣੀ ਖੱਟੀ ਮਿੱਠੀ ਚਟਨੀ ਜਿਹੜੀ ਕਿ ਤਿਆਰ ਹੈ। ਤੇ ਇੱਧਰ ਆਪਾਂ ਜਿਹੜੀ ਕਿ ਤੰਦੂਰ ਦੀ ਰੋਟੀ ਪਕਾਈ ਹੋਈ ਸੀ ਤੇ ਨਾਲ ਹੈ ਜੀ ਠੰਡੀ ਠੰਡੀ ਲੱਸੀ, ਤੇ ਨਜ਼ਾਰਾ ਹੀ ਵੱਖਰਾ ਹੈ ਜੀ ਜਦੋਂ ਚਟਨੀ ਤੇ ਲੱਸੀ ਦਾ ਮੇਲ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ। ਤੇ ਅੱਜ ਦਾ ਜਿਹੜੀ ਕਿ ਸਪੈਸ਼ਲ ਚਟਨੀ ਬਣੀ ਹੋਈ ਹੈ ਕੱਚੀਆਂ ਅੰਬੀਆਂ ਤੋਂ, ਤੇ ਬੂਟਾ ਤੁਸੀਂ ਸਾਡਾ ਦੇਖ ਹੀ ਸਕਦੇ ਹੋ, ਉਹ ਦੇਖੋ। ਤੇ ਲਓ ਸੰਧੂ ਸਾਹਿਬ, ਟੇਸਟ ਕਰਕੇ ਜਿਹੜਾ ਕਿ ਦੱਸੋ ਇਹ ਚਟਨੀ ਆ ਜਿਹੜੀ ਕਿ ਕਿਵੇਂ ਬਣੀ ਆ।
ਤੇ ਤੂੰ ਬਣਾਈ ਹੈ ਤੇ ਪਵਨ ਵਧੀਆ ਹੀ ਬਣੀ ਹੋਊਗੀ ਮੈਨੂੰ ਲੱਗਦਾ।
ਤੇ ਲਓ ਤੁਸੀਂ ਖਾਓ ਤੇ ਦੱਸੋ ਕਿਵੇਂ, ਪੂਰੀ ਵਧੀਆ। ਤੇ ਹਾਂਜੀ, ਤੇ ਬਿਲਕੁਲ।
ਮੈਂ ਕਹਿੰਦਾ ਨਜ਼ਾਰਾ ਆ ਗਿਆ।
ਸੋ ਦੋਸਤੋ, ਚਟਨੀ ਬਣਾ ਕੇ ਜ਼ਰੂਰ ਦੇਖਿਓ। ਤੇ ਇਸੇ ਤਰ੍ਹਾਂ ਜਿਹੜਾ ਕਿ ਬਹੁਤ ਵਧੀਆ ਲੱਗਦਾ ਜਦੋਂ ਆਪਾਂ ਆਪਣੇ ਖੇਤਾਂ ਦੇ ਵਿੱਚ ਬੈਠ ਕੇ ਵੀਡੀਓ ਬਣਾਉਂਦੇ ਆ ਤੇ ਵਧੀਆ ਆਪਦੇ ਕਲਚਰ ਦੇ ਨਾਲ ਜੁੜੇ ਹੋਏ ਆ। ਤੇ ਬਾਕੀ ਤੁਹਾਨੂੰ ਚਿੜੀਆਂ ਦੀ ਆਵਾਜ਼ ਜ਼ਰੂਰ ਆ ਰਹੀ ਹੋਊਗੀ, ਚੀਂ ਚੀਂ ਕਰਦੀਆਂ।
ਸੋ ਦੋਸਤੋ Thank you ਜੀ, thank you.